ਇਹ ਮਾਮਲਾ ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਲੇਟ ਆਵਰ, ਇੱਦਾਂ ਕਰਕੇ ਉੱਥੇ ਝਗੜਾ ਹੋ ਰਿਹਾ। ਫਿਰ ਜਦੋਂ ਮੌਕੇ ਤੇ ਗਏ ਅਸੀਂ, ਮੌਕਾ ਜਾ ਕੇ ਦੇਖਿਆ ਤੇ ਇੱਕ ਬੰਦੇ ਹਰੀ ਸਿੰਘ son of Dalip Singh, ਉਹਦੀ ਜਿਹੜੀ ਆ ਸੱਟਾਂ ਲੱਗਣ ਕਰਕੇ ਡੈਥ ਹੋ ਗਈ ਸੀ। ਤੇ ਉਹਦੇ ਬਿਆਨ ਤੇ, ਉਹਦੇ ਬੇਟੇ ਦੇ ਸਟੇਟਮੈਂਟ ਤੇ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਵਾ। ਮੁਕੱਦਮਾ ਨੰਬਰ 260/25 302 ਦੇ ਅੰਡਰ ਸੈਕਸ਼ਨ ਵਗੈਰਾ ਦੇ ਤਹਿਤ। ਉਹਦੇ ਸਬੰਧ ਦੇ ਵਿੱਚ ਅਸੀਂ ਬਾਈ ਨੇਮ ਦੋਸ਼ੀ ਨੇ, ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਅਸੀਂ ਲਗਾਤਾਰ ਹੁਣ ਜਿਹੜਾ ਰੇਡ ਕਰ ਰਹੇ ਹਾਂ ਤੇ ਜਲਦੀ ਜਲਦੀ ਦੋਸ਼ੀ ਗ੍ਰਿਫਤਾਰ ਕਰਕੇ ਜਿਹੜੀ ਆ ਅਸੀਂ ਜੋ ਬਣਦੀ ਕਾਰਵਾਈ ਕੀਤੀ। ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ਬਾਜੀ ਆਪਸ 'ਚ ਚੱਲਦੀ ਹੈ ਜੀ, ਪਿੰਡ ਲੈਵਲ ਤੇ ਇਹਨਾਂ ਦੀ ਹੈਗੀ ਹੈ ਕੋਈ ਰੰਜਿਸ਼ਬਾਜੀ, ਉਸੇ ਤਹਿਤ ਹੀ ਇਹ ਜਿਹੜਾ ਝਗੜਾ ਹੋਇਆ ਸੀ। ਹਾਂ, ਇਹਦੇ ਵਿੱਚ ਚਾਰ ਬੰਦੇ ਜ਼ਖਮੀ ਨੇ, ਇੰਜਰਡ ਨੇ, ਉਹ ਹਸਪੀਟਲ ਐਡਮਿਟ ਨੇ। ਉਹਨਾਂ ਦੀ ਵੀ ਅਸੀਂ ਜੋ ਐਜ਼ ਪਰ ਲਾਅ ਬਣਦਾ ਉਹ ਕਰ ਰਹੇ। ਇਨਵੈਸਟੀਗੇਸ਼ਨ ਚੱਲ ਰਹੀ ਹੈ, ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਥ ਹੋਣਗੇ ਉਹ ਸਾਰੇ ਅਸੀਂ ਦੱਸ ਦਾਂਗੇ।